ਜ਼ਿੰਦਗੀ 'ਚ ਸ਼ੈਤਾਨ ਉਹਨਾਂ ਦੀ ਜ਼ਿੰਦਗੀ 'ਚ ਆਉਂਦਾ। ਅੱਜ ਵੀ ਉਹਨਾਂ ਦੇ ਉਹਨਾਂ ਦੇ ਕੋਲ ਸ਼ੈਤਾਨ ਆ ਜਾਂਦਾ। ਅੱਜ ਵੀ ਬਿਮਾਰੀ ਉਹਨਾਂ ਦੇ ਉਹਨਾਂ ਨੂੰ ਘੇਰ ਲੈਂਦੀ ਆ। ਸ਼ੈਤਾਨ ਵਾਲੀ ਬਿਮਾਰੀ ਲੱਗ ਜਾਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਪੁਰਾਣਾ ਕੁਝ ਛੱਡਿਆ ਹੀ ਨਹੀਂ ਤੇ ਨਵਾਂ ਮੰਗਦੇ ਰਹਿੰਦੇ ਨੇ। ਨਵਾਂ ਪ੍ਰਭੂ ਦੇ ਕੋਲੋਂ, ਪਾਸਟਰ ਜੀ ਦੁਆ ਕਰੋ ਨਵਾਂ ਮਿਲ ਜਾਏ, ਨਵਾਂ ਆ ਜਾਏ, ਨਵਾਂ ਮਸਹ ਮਿਲ ਜਾਏ, ਨਵਾਂ ਸਾਰਾ ਕੁਝ ਨਵਾਂ ਹੋ ਜਾਏ, ਘਰ ਨਵਾਂ ਹੋ ਜਾਏ। ਦੁਆ ਕਰ ਕਰਾਉਂਦੇ ਰਹਿੰਦੇ ਨੇ ਪਰ ਕਰਦੇ ਕੁਰਦੇ ਨਹੀਂ। ਯਿਸੂ ਮਸੀਹ ਤਦ ਨਹੀਂ ਨੇੜੇ ਆਉਂਦਾ ਉਹਨਾਂ ਦੇ, ਕਿਉਂਕਿ ਉਹਨਾਂ ਨੇ ਪੁਰਾਣੀਆਂ ਜਰਾਬਾਂ, ਪੁਰਾਣੀ ਇਨਸਾਨੀਅਤ, ਪੁਰਾਣਾ ਸਭ ਕੁਝ ਉਦਾਂ ਹੀ ਚੁਗਲੀਆਂ ਨੇ, ਉਦਾਂ ਹੀ ਨਿੰਦਿਆ ਆ, ਉਦਾਂ ਹੀ ਸਾਰਾ ਕੁਝ ਆ, ਤੇ ਬਦਬੂ ਉਹਨਾਂ ਦੇ ਕੋਲੋਂ ਜਾਂਦੀ ਨਹੀਂ ਆ। ਤੇ ਬ- ਜਿੱਥੇ ਬਦਬੂ ਆ ਉੱਥੇ ਕੋਈ ਵੀ ਲਾਗੇ ਲੱਗਦਾ, ਉੱਥੇ ਤੇ ਯਿਸੂ ਵੀ ਨਹੀਂ ਆਉਂਦਾ। ਬੋਲੋ ਹਾਲੇਲੂਇਆ। ਹੁਣ ਯਿਸੂ ਬਾਰ-ਬਾਰ ਥੋੜਾ ਤੁਹਾਡੀਆਂ ਜਰਾਬਾਂ ਧੋਵੇਗਾ, ਬਾਰ-ਬਾਰ ਥੋੜਾ ਤੁਹਾਨੂੰ ਸਾਫ਼ ਕਰੇਗਾ। ਉਹਨੇ ਤੇ ਇੱਕੋ ਵਾਰੀ ਆਪਣੇ ਲਹੂ ਦੇ ਨਾਲ ਤੁਹਾਨੂੰ ਕੀ ਕਰ ਦਿੱਤਾ? ਸਾਫ਼ ਕਰ ਦਿੱਤਾ ਹੈ। ਹੁਣ ਤੁਸੀਂ ਕੀ ਕਰਨਾ? ਪੁਰਾਣਾ ਪੁਰਾਣਾ ਖਤਮ ਕਰੋਗੇ ਤੇ ਨਵਾਂ ਮਿਲ ਜਾਏਗਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਨਵੀਂ ਮੈਂ ਜਿਹੜੀ ਆ ਨਾ, ਪੁਰਾਣੇ ਪੁਰਾਣੇ ਮਕਸਦ 'ਚ ਨਹੀਂ ਪੈਂਦੀ, ਨਵਿਆਂ 'ਚ ਪੈਂਦੀ ਹੈ। ਬੋਲੋ ਹਾਲੇਲੂਇਆ। ਮਕਸਦ ਮਟਕੇ ਚੰਗੀ ਤਰ੍ਹਾਂ ਸਾਫ਼ ਕਰਨੇ ਪੈਂਦੇ ਆ। ਜਦੋਂ ਇਹ ਮਟਕੇ ਤੁਹਾਡੇ ਸਾਫ਼ ਹੋਣਗੇ ਤੇ ਉਹਦੇ ਵਿੱਚ ਪਵਿੱਤਰਤਾਈ ਦਾ ਜਲ ਫੇਰ ਪਵੇਗਾ, ਤੇ ਜਿਹੜੇ ਜਿਨ੍ਹਾਂ ਦੇ ਕੋਲ ਜਲ ਆ ਜਾਵੇਗਾ, ਜਿਨ੍ਹਾਂ ਜਿਨ੍ਹਾਂ ਦੇ ਕੋਲ ਪਵਿੱਤਰਤਾਈ ਦਾ ਜਲ ਹੋਵੇਗਾ, ਨਾ ਉਹਨਾਂ ਨੂੰ ਭੁੱਖ ਲੱਗੇਗੀ ਤੇ ਨਾ ਹੀ ਉਹਨਾਂ ਨੂੰ ਕਦੇ ਪਿਆਸ ਲੱਗੇਗੀ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਬੜੇ ਧਿਆਨ ਦੇ ਨਾਲ ਇਹਨਾਂ ਵਚਨਾਂ ਨੂੰ ਸੁਣਨ ਦੀ ਜ਼ਰੂਰਤ ਆ। ਜਿਹੜਾ ਤੋਬਾ ਕਰੇ ਫਿਰ ਉਹ ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ। ਜੇ ਬਚਣਾ ਆ ਨਾ ਬੇਸ, ਜੇ ਤੁਸੀਂ ਬਚਣਾ ਤੇ ਪੁਰਾਣਾ ਖਮੀਰ ਕੀ ਕਰੋ? ਛੱਡ ਦਿਓ। ਤੁਹਾਨੂੰ ਪਤਾ ਥੋੜਾ ਖਮੀਰ ਪੂਰੀ ਤੌਣ ਖਰਾਬ ਕਰ ਦਿੰਦਾ, ਪੂਰੀ ਤੌਣ ਖਰਾਬ ਹੋ ਜਾਂਦੀ ਆ। ਜੇ ਤੁਹਾਡੇ ਵਿੱਚ ਥੋੜੀ ਜਿਹੀ ਵੀ ਕੋਈ ਸ਼ੈਤਾਨ ਦਾ ਕੋਈ ਕੋਈ ਸ਼ੈਤਾਨ ਦੀ ਕੋਈ ਵੀ ਚੀਜ਼ ਅਜੇ ਤੁਸੀਂ ਕੋਲ ਰੱਖੀ ਹੋਈ ਆ ਨਾ, ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਫਿਰ ਵੀ ਤੁਹਾਨੂੰ ਬਰਕਤ ਮਿਲਣ ਵਾਲੀ, ਸ਼ੈਤਾਨ ਤੁਹਾਡੀ ਜ਼ਿੰਦਗੀ ਚੋਂ ਜਾਵੇਗਾ ਨਹੀਂ ਆ। ਮੈਂ ਤੁਹਾਨੂੰ ਦੱਸਾਂ, ਇੱਕ ਵਾਰੀ ਨਾ ਕਿਸੇ ਮਾਲਕ ਨੇ ਕੋਠੀ ਵੇਚੀ ਤੇ ਕੋਠੀ ਵੇਚੀ ਤੇ ਕੋਠੀ ਵੇਚਣ ਵਾਲੇ ਨੇ ਉਹਨਾਂ ਨੇ ਨਾਲ ਇੱਕ ਸ਼ਰਤ ਲਾ ਲਈ, ਭਈ ਕੋਠੀ ਮੈਂ ਅੱਧੇ ਮੁੱਲ ਤੇ ਦੇ ਦਊਂਗਾ, ਕਿਉਂਕਿ ਲਾਗੇ ਲਾਗੇ ਕੋਠੀਆਂ ਬਣੀਆਂ ਸੀ, ਇੱਕੋ ਹੀ ਸੇਮ ਰੇਟ ਸੀ, ਸੇਮ ਤਰ੍ਹਾਂ ਦੀਆਂ ਸੀ। ਉਹਨੇ ਕਿਹਾ ਵੀ ਮੈਂ ਕੋਠੀ ਜੇ ਉਹ ਚਾਲੀ ਲੱਖ ਦੀ ਆ ਤੇ ਮੈਂ ਵੀਹ ਲੱਖ ਦੀ ਦਵਾਂਗਾ, ਪਰ ਮੈਂ ਇੱਕ ਮੇਰਾ ਕੋਠੀ ਦੇ ਵਿੱਚ ਕਿੱਲ ਆ ਛੋਟਾ ਜਿਹਾ, ਉਹ ਮੈਂ ਪੁੱਟਣ ਦਵਾਂਗਾ ਨਹੀਂ ਆ। ਤੇ ਉਹ ਕਿੱਲ ਜਿਹੜਾ ਹੈ ਨਾ, ਉਹ ਉਹ ਕਿੱਲ ਦੇ ਉੱਤੇ ਮੇਰਾ ਅਧਿਕਾਰ ਆ, ਮਤਲਬ ਮੈਂ ਅਧਿਕਾਰ ਨਹੀਂ, ਮਤਲਬ ਮੈਂ ਉਸ ਕਿੱਲ ਨੂੰ ਜਦੋਂ ਮਰਜ਼ੀ ਮਿਲਣਾ ਮਿਲਣ ਆ ਸਕਦਾ ਔਰ ਜਿੰਨਾ ਚਿਰ ਮਰਜ਼ੀ ਉਸ ਕਿੱਲ ਦੇ ਉੱਤੇ ਕਿੱਲ ਨੂੰ ਮੈਂ ਉਸ ਕਿੱਲ ਨੂੰ ਮਿਲਣਾ ਮਿਲਣ ਵਾਸਤੇ ਆ ਸਕਦਾ, ਤੇ ਜਿੰਨਾ ਚਿਰ ਮੈਂ ਉੱਥੇ ਰਹਿਣਾ ਆ ਨਾ, ਉਸ ਕਿੱਲ ਦੇ ਉੱਤੇ ਕੋਈ ਵੀ ਲਿਫਾਫਾ ਆਪਣਾ ਸਮਾਨ ਟੰਗ ਸਕਦਾ। ਤੂੰ ਕਹਿੰਦੇ ਇਹ ਕਿਹੜੀ ਗੱਲ ਆ ਭਈ, ਆ ਜਾ ਕਰੀ। ਹੈਂ? ਕਹਿੰਦਾ ਰੋਜ਼ ਵੀ ਨਹੀਂ ਆਉਂਗਾ, ਆਉਂਗਾ ਕਦੇ ਸਾਲਾਂ ਬਾਅਦ ਹੀ ਆ ਆਉਂਗਾ, ਕਦੇ ਅੱਧਾ ਘੰਟਾ ਰਹਿ ਜਾਊਂਗਾ, ਘੰਟਾ ਰਹਿ ਜਾਊਂਗਾ। ਉਹ ਕਹਿੰਦੇ ਠੀਕ ਆ ਭਈ। ਉਹਨੇ ਆਪਣੀ ਘਰਵਾਲੀ ਨਾਲ ਸਾਰਿਆਂ ਨਾਲ ਸਲਾਹ ਕੀਤੀ ਤੇ ਸਾਰੇ ਕਹਿੰਦੇ ਫਿਰ ਕੀ ਆ, ਵੀਹ ਲੱਖ ਦੀ ਮਿਲਦੀ ਆ ਕੋਠੀ ਆ, ਕਿਹੜੀ ਗੱਲ ਹੈ, ਚਾਲੀ ਪੰਜਾਹ ਲੱਖ ਦਾ ਰੇਟ ਇਹਦਾ ਹੈ, ਕੋਈ ਗੱਲ ਨਹੀਂ, ਇਹਨੂੰ ਕਹੋ ਕੋਈ ਗੱਲ ਨਹੀਂ, ਤੁਸੀਂ ਕਿੱਲ ਹੀ ਨਹੀਂ ਛੇੜਦੇ, ਕਿੱਲ ਤੁਹਾਡਾ ਇੱਦਾਂ ਹੀ ਰਹੇਗਾ। ਅੱਛਾ, ਇੱਕ ਵਾਰੀ ਤੇ ਆਇਆ, ਕਿੱਲ ਨੂੰ ਮਿਲ ਕੇ ਚਲਾ ਗਿਆ, ਵੇਖ ਕੇ ਉਸ ਕਮਰੇ 'ਚ ਬੈਠਾ ਅੱਧਾ ਘੰਟਾ। ਫਿਰ ਸਾਲ ਕੁ ਬਾਅਦ ਫਿਰ ਆਇਆ, ਆ ਕੇ ਕਾਫੀ ਪੁਰਾਣਾ ਮੀਟ, ਕੋਈ ਪਹਿਲੇ ਹੀ ਪੰਦਰਾਂ ਵੀਹ ਦਿਨ ਉਸ ਮੀਟ ਨੂੰ ਉਹਨੇ ਰੱਖ ਸੁੱਟਿਆ ਧੁੱਪੇ, ਤੇ ਆ ਕੇ ਕਹਿੰਦੇ ਵੀ ਹਾਂਜੀ, ਉਹਨਾਂ ਗੇਟ ਖੋਲ੍ਹਿਆ, ਹਾਂਜੀ, ਕਹਿੰਦੇ ਜੀ ਮੈਂ ਤਾਂ ਆਪਣੇ ਕਿੱਲ ਨੂੰ ਮਿਲਣ ਆਇਆ ਤੇ ਮੈਨੂੰ ਕਿੱਲ ਦੀ ਬੜੀ ਯਾਦ ਆਉਂਦੀ ਸੀ ਤੇ ਮੈਂ ਸੋਚਿਆ ਵੀ ਕਿੱਲ ਕੋ ਮੈਂ ਘੰਟਾ, ਤੇ ਉਹਨਾਂ ਨੂੰ ਕਹਿੰਦੇ ਜੀ ਮੈਂ ਘੰਟਾ ਰਹਿ ਸਕਦਾ? ਉਹ ਕਹਿੰਦੇ ਜੀ ਭਾਵੇਂ ਦੋ ਘੰਟੇ ਰਵੋ। ਹਾਂਜੀ। ਤੇ ਉਹ ਕਹਿੰਦਾ ਜੀ ਮੈਂ ਇੱਦਾਂ ਕਿ ਮੈਂ ਦੋ ਦਿਨ ਵਾਸਤੇ ਇੱਥੇ ਆਇਆ ਹੋਇਆ ਵਾਂ, ਤੇ ਜੇ ਕਹੋ ਤੇ ਮੈਂ ਆਪਣਾ ਇੱਥੇ ਸਮਾਨ ਜਿਹੜਾ ਮੇਰੇ ਕੋਲ ਥੋੜ੍ਹਾ ਜਿਹਾ ਛੋਟਾ ਜਿਹਾ ਲਿਫਾਫਾ ਵਾ ਤੇ ਇਹਨੂੰ ਮੈਂ ਟੰਗ ਜਾਵਾਂ? ਕਹਿੰਦੇ ਜੀ ਟੰਗ ਦਿਓ। ਹਾਂਜੀ। ਹੁਣ ਜਦੋਂ ਉਹ ਉਹਨੇ ਟੰਗਿਆ ਤੇ ਥੋੜ੍ਹੇ ਉਹ ਚਲਾ ਗਿਆ, ਦਸ ਪੰਦਰਾਂ ਮਿੰਟਾਂ ਬਾਅਦ ਪੂਰੇ ਘਰ 'ਚ ਬਦਬੂ ਹੀ ਬਦਬੂ, ਬਦਬੂ ਹੀ ਬਦਬੂ। ਉਹ ਤੇ ਘਰ 'ਚ ਕੋਈ ਨਿਆਣਾ ਨਾ ਟਿਕੇ, ਕੋਈ ਵੀ ਨਾ ਘਰ ਦੇ ਵਿੱਚ ਟਿਕੇ। ਹਾਂਜੀ, ਕੋਈ ਲਾਗੇ ਉਹ ਸਾਰੇ ਨਿਆਣੇ ਸਿਆਣੇ ਸਭ ਆਪਣੀ ਕੋਠੀ ਚੋਂ ਬਾਹਰ ਚਲੇ ਗਏ। ਬੋਲੋ ਹਾਲੇਲੂਇਆ। ਉਹਨੂੰ ਫੋਨ ਕੀਤਾ, ਭਈ ਤੂੰ ਸਾਡੀ ਕੋਠੀ 'ਚ ਕੀ ਟੰਗ ਗਿਆ? ਉਹ ਕਹਿੰਦਾ ਮੈਨੂੰ ਅਜੇ ਮਹੀਨਾ ਲੱਗਣਾ ਤੇ ਮੈਂ ਮਹੀਨਾ ਨਹੀਂ ਆ ਸਕਦਾ। ਤੇ ਉਹਨਾਂ ਨੇ ਤੰਗ ਹੋ ਕੇ ਉਹ ਕੋਠੀ ਛੱਡ ਕੇ ਹੀ ਚਲੇ ਗਏ। ਉਹ ਵੀਹ ਲੱਖ ਵੀ ਉਹਨੂੰ ਕਹਿੰਦੇ, ਭਰਾ ਰੱਖ, ਅਸੀਂ ਤੇਰੀ ਕੋਠੀ ਸਾਨੂੰ ਚਾਹੀਦੀ ਨਹੀਂ ਹੈ। ਉਹ ਵਕੀਲ ਕੋਲ ਗਏ, ਵਕੀਲ ਨੇ ਕਿਹਾ ਵੀ ਭਈ ਤੁਸੀਂ ਆਪੇ ਹੀ ਉਹਨੇ ਲਿਖਾਇਆ ਤੁਹਾਡੇ ਕੋਲ, ਮੈਂ ਕੁਝ ਨਹੀਂ ਕਰ ਸਕਦਾ। ਉਹ ਕਹਿੰਦੇ ਜੀ ਹੁਣ ਤੇ ਤੁਹਾਨੂੰ ਇਹ ਕੋਠੀ ਛੱਡਣੀ ਪੈਣੀ ਹੈ। ਉਹ ਛੱਡ ਕੇ ਚਲੇ ਗਏ। ਬੋਲ ਹਾਲੇਲੂਇਆ। ਇਸੇ ਤਰ੍ਹਾਂ ਜਦੋਂ ਪ੍ਰਭੂ ਯਿਸੂ ਮਸੀਹ ਨੇ ਕਿਹਾ ਆ ਨਾ ਕਿ ਕੀ ਤੂੰ ਨਹੀਂ ਜਾਣਦਾ ਕਿ ਤੂੰ ਹੀ ਮੇਰਾ ਮੰਦਰ ਆ, ਤੇ ਜਿਹੜਾ ਮੇਰਾ ਇਸ ਮੰਦਰ ਨੂੰ ਨਾਸ ਕਰੇਗਾ ਨਾ, ਮੈਂ ਉਹਦਾ ਨਾਸ ਕਰ ਦੂੰਗਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਸੇ ਤਰ੍ਹਾਂ ਇਹ ਜੇ ਮੰਦਰ ਐਤਵਾਰ ਬੁੱਧਵਾਰ ਵੀ ਤੁਸੀਂ ਬੰਦਗੀ ਚ ਆਉਂਦੇ ਹੋ, ਪਰ ਮੰਦਰ ਦੇ ਵਿੱਚ ਤੁਸੀਂ ਅਜੇ ਵੀ ਇੱਕ ਕਿੱਲ ਇੱਕ ਕਿੱਲ ਜਿਹੜਾ ਸ਼ੈਤਾਨ ਹੈ ਨਾ, ਉਹਨੇ ਠੋਕਿਆ ਹੋਇਆ, ਉਹ ਜਦੋਂ ਮਰਜ਼ੀ ਆਉਂਦਾ ਤੇ ਤੁਹਾਡੇ ਕੋਲ ਗੰਦ ਤੁਹਾਡੇ ਕਮਰੇ 'ਚ ਪਾ ਜਾਂਦਾ, ਜਦੋਂ ਮਰਜ਼ੀ ਆਉਂਦਾ ਤੇ ਜਾਂਦਾ। ਇਸੇ ਕਰਕੇ ਜਿੰਨਾ ਚਿਰ ਤੁਸੀਂ ਪੂਰੀ ਤਰ੍ਹਾਂ ਆਪਣੇ ਘਰ ਦੀ, ਆਪਣੇ ਦਿਲ ਦੀ, ਆਪਣੀ ਸੋਚ ਦੀ ਰਖਵਾਲੀ ਨਹੀਂ ਨਾ ਕਰੋਗੇ, ਓਨਾ ਚਿਰ ਤੁਹਾਡੇ ਘਰ ਚੋਂ ਬਦਬੂ ਜਾਵੇਗੀ, ਸ਼ੈਤਾਨ ਨਹੀਂ ਜਾਵੇਗਾ। ਸ਼ੈਤਾਨ ਉਦੋਂ ਹੀ ਜਾਵੇਗਾ ਜਦੋਂ ਤੁਸੀਂ ਆਪਣੀ ਸਮਝ ਦੇ ਨਾਲ ਨਹੀਂ, ਖੁਦਾ ਦੀ ਸਮਝ ਨਾਲ ਚੱਲੋਗੇ। ਤੇ ਜਦੋਂ ਖੁਦਾ ਦੀ ਸਮਝ ਦੇ ਨਾਲ ਚੱਲੋਗੇ, ਜਦੋਂ ਤੁਸੀਂ ਤੋਬਾ ਕਰ ਲੋਗੇ ਤੇ ਬਪਤਿਸਮਾ ਲੈ ਲੋਗੇ ਨਾ, ਤੇ ਫਿਰ ਤੁਸੀਂ ਬਚਾਏ ਜਾਓਗੇ ਤੇ ਤੁਹਾਡੇ ਘਰ 'ਚ ਬਿਮਾਰੀ ਨਹੀਂ ਆਏਗੀ, ਬਦਬੂ ਨਹੀਂ ਆਏਗੀ, ਤੁਹਾਡਾ ਘਰ ਸਾਫ਼ ਹੋ ਜਾਏਗਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੋਬਾ ਕਰਨ ਦੀ ਜ਼ਰੂਰਤ ਆ, ਆਪਣੇ ਭੈੜਿਆਂ ਰਾਹਾਂ ਤੋਂ ਮੁੜਨ ਦੀ ਜ਼ਰੂਰਤ ਆ। ਇੱਕੋ ਵਾਰੀ ਕੰਨਾਂ ਨੂੰ ਹੱਥ ਲਾ ਲਾ, ਤੋਬਾ ਨਹੀਂ ਉਹ ਚੰਗੀ, ਬਾਰ-ਬਾਰ ਦੀ ਤੋਬਾ ਨਹੀਂ ਗੀ ਚੰਗੀ। ਬਹੁਤ ਸਾਰੇ ਭੈਣ ਭਰਾ ਬਾਰ-ਬਾਰ ਤੋਬਾ ਕਰਦੇ ਨੇ, ਬਾਰ-ਬਾਰ ਆ ਕੇ ਇਕਰਾਰ ਕਰਦੇ ਨੇ, ਫਿਰ ਕਹਿੰਦੇ ਨੇ ਐਤਕਾਂ ਮੇਰੀ ਤੋਬਾ ਕਰਾ ਦਿਓ। ਬੋਲੋ ਹਾਲੇਲੂਇਆ। ਆ ਪਿੱਛੇ ਜੇ ਨਾ ਥੋੜਾ ਸਮਾਂ ਹੋ ਗਿਆ, ਮੀਆਂ ਬੀਬੀ ਪ੍ਰਭੂ ਨੂੰ ਪਹਿਲੇ ਨਹੀਂ ਸੀ ਜਾਣਦੇ ਔਰ ਉਹਨਾਂ ਨੇ ਤੋਬਾ ਕਰਕੇ ਬਪਤਿਸਮਾ ਲਿਆ, ਇਕਰਾਰ ਕਰਕੇ, ਔਰ ਕਾਫੀ ਟਾਈਮ ਵਧੀਆ ਚਰਚ ਦੇ ਵਿੱਚ ਵਧੀਆ ਢੰਗ ਨਾਲ ਚੱਲੇ। ਛੋਟੀ ਜਿਹੀ ਵੀ ਗੱਲ ਹੋ ਜਾਂਦੀ ਸੀ ਤੇ ਉਹਦੀ ਮਾਫੀ ਮੰਗਦੇ ਸੀ ਪ੍ਰਭੂ ਦੇ ਕੋਲੋਂ। ਇੱਕ ਵਾਰੀ ਉਹਦੇ ਘਰ ਵਾਲਾ ਕਹਿੰਦਾ, ਪਾਸਟਰ ਜੀ, ਮੇਰੇ ਕੋਲ ਨਾ ਗਲਤੀ ਬੜੀ ਵੱਡੀ ਹੋ ਗਈ ਆ। ਮੈਂ ਕਿਹਾ, ਕੀ ਹੋ ਗਿਆ ਜੀ? ਕਹਿੰਦਾ ਜੀ, ਗਲਤੀ ਮੇਰੇ ਕੋਲ ਇਹ ਹੋ ਗਈ ਆ ਕਿ ਮੈਂ ਨਾ ਕਿਸੇ ਦਾ ਸੰਗਲ ਖੋਹ ਲਿਆਂਦਾ ਤੇ ਮੈਂ ਨਾ ਸੰਗਲ ਦੀ ਮਾਫੀ ਮੰਗਣਾ ਚਾਹੁੰਦਾ। ਮੈਂ ਕਿਹਾ, ਯਾਰ, ਛੋਟਾ ਜਿਹਾ ਸੰਗਲ ਹੀ ਆ, ਚੱਲ ਹੈਂ। ਵੇਖੋ, ਮੈਂ ਕਿਹਾ ਕਿੰਨਾ ਖੁਦਾ ਦੇ ਨਾਲ ਇਹਨੂੰ ਪਿਆਰ ਆ ਤੇ ਕਿੰਨਾ ਖੁਦਾ ਦੇ ਕੋਲੋਂ ਡਰਦਾ। ਵੇਖੋ, ਸੰਗਲ ਕਿਸੇ ਦਾ ਖੋਲਿਆ ਤੇ ਉਹਦੀ ਵੀ ਹੁਣ ਮਾਫੀ ਮੰਗ ਰਿਹਾ। ਉਹਨੇ ਮਾਫੀ ਮੰਗੀ ਤੇ ਮਾਫੀ ਮੰਗ ਕੇ ਉਹਨੇ ਕਿਹਾ ਵੀ ਪ੍ਰਭੂ, ਮੈਨੂੰ ਮਾਫ ਕਰ ਦੇ, ਮੈਂ ਕਿਸੇ ਦਾ ਸੰਗਲ ਖੋਹ ਲਿਆਂਦਾ ਤੇ ਮੈਂ ਅੱਗੇ ਤੋਂ ਇਦਾਂ ਦੀ ਚੋਰੀ ਨਹੀਂ ਕਰਾਂਗਾ। ਤੇ ਜਦੋਂ ਬਹਿਣ ਲੱਗਾ ਤੇ ਉਹਦੀ ਘਰ ਵਾਲੀ ਖੜੀ ਹੋ ਗਈ। ਘਰ ਵਾਲੀ ਕਹਿੰਦੀ, ਪਾਸਟਰ ਜੀ, ਇਹਨਾਂ ਨੇ ਝੂਠ ਬੋਲਿਆ ਜੇ। ਮੈਂ ਕਿਹਾ, ਕਿਉਂ? ਕਹਿੰਦੇ, ਇਹਨਾਂ ਨੇ ਸੰਗਲ ਦੀ ਮਾਫੀ ਮੰਗੀ ਆ, ਪਰ ਸੰਗਲ ਦੇ ਨਾਲ ਮੱਝ ਵੀ ਸੀਗੀ, ਮੱਝ ਦੀ ਤੇ ਇਹਨਾਂ ਨੇ ਮੰਗੀ ਨਹੀਂ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਦੋਂ ਤੁਸੀਂ ਪੂਰੇ ਬਣ ਜਾਓਗੇ ਨਾ, ਜਿਵੇਂ ਪ੍ਰਭੂ ਪੂਰਾ ਹੈ, ਤੇ ਫਿਰ ਬਾਰ-ਬਾਰ ਤੋਬਾ ਕਰਨੀ, ਬਾਰ-ਬਾਰ ਇੱਕੋ ਕੰਮ ਕਰਨਾ, ਇਹ ਖੁਦਾ ਨੂੰ ਪਸੰਦ। ਅੱਜ ਇੱਕੇ ਵਾਰੀ ਕੰਨਾਂ ਨੂੰ ਹੱਥ ਲਾ ਲਓ ਤੇ ਆਪਣੇ ਭੈੜੇ ਰਾਹ ਨੂੰ ਛੱਡ ਕੇ ਤੇ ਯਿਸੂ ਦੇ ਕੋਲ ਆ ਜਾਓ ਤੇ ਸੁੱਖ ਦੇ ਦਿਨ ਆ ਜਾਣਗੇ। ਸੁੱਖ ਦੇ ਦਿਨ ਓਨਾ ਚਿਰ ਆਉਣੇ ਨਹੀਂ ਆ। ਸੁੱਖ ਦੇ ਦਿਨ ਉਦੋਂ ਹੀ ਆਉਣਗੇ ਜਦੋਂ ਤੁਸੀਂ ਪ੍ਰਭੂ ਦੇ ਅੱਗੇ ਆਪਣੇ ਆਪ ਨੂੰ ਨੀਵਿਆਂ ਕਰ ਲਓਗੇ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।